Did you know? ਨਗਰੀ ਜੋਦਾ ਦੇ ਕ੍ਰਾਂਤੀਕਾਰੀ ਲੋਕ ਔਰ ਜੋਦਾ ਪਿੰਡ ਦੇ ਆਲੇ ਦੁਆਲੇ ਦੇ ਪਿੰਡਾਂ ਤੋਂ ਆਏ ਹੋਏ ਇੰਨਾ ਨੇਰੇ ਦੇ ਬਾਵਜੂਦ ਜਿੱਧਰ ਨੂੰ ਵੀ ਨਜ਼ਰ ਜਾਂਦੀ ਹੈ ਲੋਕ ਹੀ ਲੋਕ ਨਜ਼ਰ ਆਉਂਦੇ ਨੇ ਇਹਦਾ ਮਤਲਬ ਫੈਸਲਾ ਤਾਂ ਤੁਸੀਂ ਕਰ ਲਿਆ ਬਸ ਹੁਣ ਮਸ਼ੀਨ ਦਾ ਬਟਨ ਹੀ ਦਬਣਾ ਹੈ ਫੈਸਲਾ ਹੋ ਚੁੱਕਿਆ ਪੱਪੀ ਪ੍ਰੈਸ਼ਰ ਜੀ ਸਾਡੇ ਉਮੀਦਵਾਰ ਨੇ ਇੱਕ ਦੋ ਦਿਨਾਂ ਨੂੰ ਤੁਹਾਨੂੰ ਦੱਸ ਦਾਂਗੇ ਕਿ ਬਟਨ ਕਿਹੜੇ ਨੰਬਰ ਤੇ ਹੋਊਗਾ ਵੀਰੋ ਇਹ ਪੰਜਾਬ ਦੇ ਵਿੱਚ ਬਹੁਤ ਇਤਿਹਾਸਿਕ ਵੋਟਾਂ ਪੈਣ ਜਾ ਰਹੀਆਂ ਨੇ ਮੈਂ ਇਸ ਤੋਂ ਪਹਿਲਾਂ ਸਮਰਾਲੇ ਤੋਂ ਆਇਆ ਤੇ ਮੈਂ 2 ਦਿਨ ਦਿੱਲੀ ਸੀ ਗਾ ਅਰਵਿੰਦ ਕੇਜੀਵਾਲ ਸਾਹਿਬ ਨਾਲ ਮੈਂ ਬਾਗੇਪੁਰਾਣੇ ਗਿਆ ਮੈਂ ਫਿਰੋਜ਼ਪੁਰ ਗਿਆ ਮੈਂ ਸਮਾਣੇ ਗਿਆ ਮੈਂ ਪਾਤੜਾ ਗਿਆ ਮੈਂ ਬਟਾਲੇ ਗਿਆ ਮੈਂ ਕੱਥੂ ਨੰਗਲ ਗਿਆ ਜਿੱਥੇ ਮੈਨੂੰ ਬੁਲਾਉਂਦੇ ਨੇ ਮੈਂ ਜਾਣਾ ਪਰ ਆਵਾਜ਼ ਇੱਕੋ ਹੀ ਆਉਂਦੀ ਹੈ ਕਿ ਇਸ ਵਾਰ ਪੰਜਾਬ ਬਣੇਗਾ ਹੀਰੋ ਖੱਡ ਲਪੜਾ ਜਦੋਂ ਜਦੋਂ ਤੁਸੀਂ ਜਦੋਂ 1 ਜੂਨ ਨੂੰ ਤੁਸੀਂ ਝਾੜੂ ਵਾਲਾ ਬਟਨ ਦਬੋਂਗੇ ਤਾਂ ਮਸ਼ੀਨ ਚੋਂ ਆਵਾਜ਼ ਆਊਗੀ ਆ ਠੀਕ ਜੀ ਆਉਗੀ ਇਦਾਂ ਦੀ ਆ ਸੁਣ ਲਿਓ ਆ ਇਦਾਂ ਦੀ ਆਵਾਜ਼ ਆਉ ਜਦੋਂ ਝਾੜੂ ਵਾਲਾ ਬੜਨ ਲੱਗ ਪੋਵੇ ਇਹਨੂੰ ਤੁਸੀਂ ਮਸ਼ੀਨ ਦੀ ਚੀਕ ਨਾ ਸਮਝਿਓ ਇਹਨੂੰ ਕਾਲੀਆਂ ਕਾਂਗਰਸੀਆਂ ਦੀਆਂ ਬੀਜੇਪੀ ਵਾਲਿਆਂ ਦੀਆਂ ਚੀਕਾਂ ਸਮਝੋ ਸਾਨੂੰ ਬਹੁਤ ਅੰਕ ਕੀਤਾ ਇਹਨਾਂ ਨੇ ਸਾਡੀਆਂ ਤਿੰਨ ਪੀੜ੍ਹੀਆਂ ਨੇ ਚੀਕਾਂ ਕਢਾਈ ਰੱਖੀਆਂ ਇਹਨਾਂ ਨੇ ਇਹਨਾਂ ਨੇ ਜੱਦੀ ਨੰਬਰਦਾਰੀਆਂ ਬਣਾ ਲੀਆਂ ਸੀ ਵੀ ਅਸੀਂ ਹੀ ਰਾਜ ਕਰਦੇ ਹੁੰਨੇ ਆ ਇਹਨਾਂ ਨੂੰ ਆਪਸ ਦੇ ਵਿੱਚ ਸਮਝੌਤੇ ਹੋ ਗਏ ਸੀ ਜੇ ਤੂੰ ਆ ਗਿਆ ਤੂੰ ਮੈਨੂੰ ਕੁਛ ਨਾ ਕਹੀਂ ਜੇ ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਿੰਦਾ ਦੋਨਾਂ ਦਾ ਕੰਮ ਚੱਲੀ ਜਾਊਗਾ ਲੋਕ ਹੋਰ ਕਿਤੇ ਜਾ ਨਹੀਂ ਸਕਦੇ ਪਰ ਉਹਨਾਂ ਨੂੰ ਪਤਾ ਨਹੀਂ ਸੀ ਕਿ ਸਤੌਜ ਪਿੰਡ ਦੇ ਨੇ ਜਿਹੜੇ ਟਿੱਬੇ ਨੇ ਉੱਥੋਂ ਵੀ ਇੱਕ ਨੇਰੀ ਉੱਠਣੀ ਹੈ ਭਾਈ ਉਸ ਨੇਰੀ ਨੇ ਵੱਡੇ ਵੱਡੇ ਬੋਰਡ ਸੁੱਟਣੇ ਨੇ ਤੇ ਵੱਡੇ ਵੱਡੇ ਬੋਰਡ ਸੁੱਟਦੇ ਤੁਸੀਂ ਮੇਰੀ ਕੋਈ ਔਕਾਤ ਨਹੀਂ ਇਹ ਸਭ ਤੁਹਾਡਾ ਪ੍ਰਤਾਪ ਹੈ ਜਨਤਾ ਦੇ ਵਿੱਚ ਰੱਬ ਵਸਦਾ ਹੁੰਦਾ ਹੈ ਸੋ ਵੀਰੋ ਆ ਪਿਆਰ ਸਤਕਾਰਯੋਗ ਬਜ਼ੁਰਗ ਨੌਜਵਾਨ ਵੀਰ ਮਾਵਾਂ ਭੈਣਾਂ ਛੋਟੇ ਬੱਚੇ ਨੇ ਆਇਨੇ ਨੇਰੇ ਦੇ ਵਿੱਚ ਤੁਸੀਂ ਆਪਣੇ ਘਰਾਂ ਤੋਂ ਬਾਹਰ ਆਪਣੀਆਂ ਦੁਕਾਨਾਂ ਤੋਂ ਬਾਹਰ ਆ ਕੇ ਮੈਨੂੰ ਮਾਨ ਸਨਮਾਨ ਦੇ ਰਹੇ ਹੋ ਇਹਦਾ ਦੁਨੀਆ ਦੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਵੀਰੋ ਕੋਈ ਮੁੱਲ ਨਹੀਂ ਇਸ ਪਿਆਰ ਦਾ ਜੇ ਕੋਈ ਮਾਪਣਾ ਚਾਹੇ ਵੀਰ ਅਸ ਵਾਰ ਜਦੋਂ 13 0 ਹੋ ਗਿਆ ਤਾਂ 4 ਜੂਨ ਤੋਂ ਬਾਅਦ ਸਾਰੇ ਵਿਰੋਧੀ ਪਾਰਟੀ ਵਾਲਿਆਂ ਦੇ ਮੂੰਹ ਬੰਦ ਹੋ ਜਾਣਗੇ ਜਿਹੜੇ ਰੋਜ਼ ਮੈਨੂੰ ਗਲਾਂ ਕੱਢਣ ਲੱਗ ਜਾਂਦੇ ਤੜਕੀ ਉਹਨਾਂ ਸਾਰਿਆਂ ਦੇ ਉਹਨਾਂ ਸਾਰਿਆਂ ਦੇ ਮੂੰਹ ਬੰਦ ਹੋ ਜਾਣਗੇ ਤੇ ਉਸ ਤੋਂ ਬਾਅਦ ਆਪਾਂ ਕੰਮ ਕਰਾਂਗੇ ਤੁਹਾਨੂੰ ਕੁਝ ਮਹੀਨਿਆਂ 'ਚ ਹੀ ਇਹ ਪੰਜਾਬ ਨੂੰ ਦੁਬਾਰੇ ਸੋਨੇ ਦੀ ਚਿੜੀ ਬਣਦਾ ਦਿਖਾਊਂਗਾ ਮੈਂ 43000 ਨੌਕਰੀਆਂ ਦੇਤੀਆਂ ਕੋਈ ਇੱਕ ਬੰਦਾ ਕਹਿ ਦੇ ਉੱਠ ਕੇ ਕਿ ਸੱਤੋਂ 1 ਰੁਪਿਆ ਵੀ ਲਿਆ 43000 ਬੰਦੇ ਨੂੰ ਨੌਕਰੀਆਂ ਦੇਤੀਆਂ ਮੁੰਡੇ ਕੁੜੀਆਂ ਕੋਈ ਐਸਡੀਓ ਬਣ ਗਿਆ ਕੋਈ ਪਟਵਾਰੀ ਬਣ ਗਿਆ ਕੋਈ ਪੁਲਿਸ ਚ ਭਰਤੀ ਹੋਵੇ ਵੀਰੋ 1 ਰੁਪਿਆ ਵੀ ਕਿਸੇ ਦਾ ਨਹੀਂ ਲੱਗਿਆ ਸਿਰਫ ਮੈਰਿਟ ਦੇ ਆਧਾਰ ਤੇ ਜਿਹੜੀਆਂ ਨੌਕਰੀਆਂ ਮਿਲੀਆਂ ਨੇ ਦੁਕਾਨਦਾਰਾਂ ਦੀ ਦੁਕਾਨਦਾਰੀ ਨੂੰ ਵਧਾਉਣ ਲਈ ਪਾਲਿਸੀਆਂ ਬਣਾ ਰਹੇ ਆ ਜੇ ਕਿਸਾਨਾਂ ਨੂੰ ਭਾਅ ਮਿਲੂਗਾ ਉਹਨਾਂ ਕੋਲੇ ਪੈਸੇ ਹੋਣਗੇ ਤਾਂ ਜੋਧਾਂ ਵਰਗੇ ਬਾਜ਼ਾਰ ਜਿਹੜੇ ਉਹਨਾਂ ਚ ਰੌਣਕਾਂ ਆਉਣਗੀਆਂ ਨਹੀਂ ਤਾਂ ਬਾਜ਼ਾਰ ਸੁੰਨੇ ਹੋ ਜਾਂਦੇ ਆ ਜਦੋਂ ਲੋਕਾਂ ਕੋਲੇ ਪੈਸੇ ਹੀ ਹੈ ਨਹੀਂ ਕੀ ਕਰਨਾ ਉਹਨ ਬਾਜ਼ਾਰ ਸੋ ਉਹਨਾਂ ਦੇ ਭਾਅ ਦਵਾਵਾਂਗੇ ਖੇਤ ਮਜ਼ਦੂਰ ਮਜ਼ਦੂਰ ਦੀ ਉਹਦਾ ਪਸੀਨਾ ਸੁੱਕਣ ਤੋਂ ਪਹਿਲਾਂ ਮਜ਼ਦੂਰੀ ਮਿਲੇ ਵੀਰੋ ਵੱਡੇ ਵਪਾਰੀਆਂ ਨੂੰ ਵੀ ਬੁਲਾ ਰਹੇ ਆ ਜਿਹੜੇ ਪਹਿਲਾਂ ਹੀ ਆਪਣੇ ਕੋਲੇ ਇੱਥੇ ਨੇ ਉਹਨਾਂ ਨੂੰ ਉਹਨਾਂ ਦਾ ਕੰਮ ਕਰਨ ਦਾ ਸੌਖਾ ਤਰੀਕਾ ਕਰ ਰਹੇ ਆ ਇਹ ਪਹਿਲਾਂ ਹਿੱਸਾ ਮੰਗਦੇ ਸੀ ਇਹ ਹਿੱਸਾ ਮੰਗਦੇ ਸੀ ਕਿ ਸਾਨੂੰ ਇੰਨੇ ਪੈਸੇ ਦਿਓ ਮੇਰਾ ਸਾਡਾ ਹਿੱਸਾ ਕਰੋ ਮੈਂ ਬਿਰੋਗ ਕਿਸੇ ਰਸਤੇ ਦੀ ਖੱਡ ਜਿੱਸਾ ਨਹੀਂ ਪਾਉਣਾ ਮੈਂ ਕਿਸੇ ਬਸ ਜਿੱਸਾ ਨਹੀਂ ਪਾਉਣਾ ਮੈਂ ਕਿਸੇ ਟਾਬੇ ਜਿੱਸਾ ਨਹੀਂ ਪਾਉਣਾ ਮੈਂ ਕਿਸੇ ਠੇਕੇ ਜਿੱਸਾ ਨਹੀਂ ਪਾਉਣਾ ਮੈਂ ਹਿੱਸਾ ਪਾਉਣਾ ਤਾਂ ਸਾਡੇ 3 ਕਰੋੜ ਪੰਜਾਬੀਆਂ ਦੇ ਮੇਰੇ ਭੈਣ ਭਾਈਆਂ ਦੇ ਮੇਰੇ ਉਹਨਾਂ ਦੇ ਦੁੱਖਾਂ ਸੁੱਖਾਂ ਜਿੱਸਾ ਪਾਉਣਾ ਆਹੀ ਚੀਜ਼ ਹੈ ਆਹੀ ਚੀਜ਼ ਹੈ ਜਿਹੜੀ ਕਰਕੇ ਤੁਸੀਂ ਅੱਜ ਮੇਰੇ ਕੋਲ ਆਏ ਹੋ ਨਹੀਂ ਅੱਜ ਕੱਲ ਲੀਡਰਾਂ ਤੇ ਕੌਣ ਯਕੀਨ ਕਰਦਾ ਹੈ ਅੱਜ ਕੱਲ ਲੋਕ ਉਹਨਾਂ ਦੀ ਸ਼ਕਲ ਦੇਖ ਕੇ ਰਾਜ਼ੀ ਨਹੀਂ ਜੇ ਕੋਈ ਲੀਡਰ ਜਾਂ ਅਖਬਾਰ ਚ ਕਿਸੇ ਦੀ ਲੀਡਰ ਦੀ ਫੋਟੋ ਮੱਥੇ ਲੱਗ ਜੇ ਦੋ ਵਾਰੀ ਤਾਂ ਮੱਥਾ ਧੌਂਦੇ ਆ ਲੋਕ ਵੀ ਕਿੱਥੋਂ ਕਿ ਸਾਰਾ ਦਿਨ ਖਰਾਬ ਹੋਊਗਾ ਇਹਦਾ ਤੜਕੀ ਮੂੰਹ ਦੇਖ ਲਿਆ ਇਹਦਾ ਸੋ ਵੀਰੋ ਕਿੱਥੇ ਤਾਂ ਪਿਆਰ ਹੈ ਆ ਗੱਡੀ ਫੁੱਲਾਂ ਨਾਲ ਭਰ ਦਿੰਨੇ ਹੋ ਕੁਇੰਟਲ ਦੇ ਕੁਇੰਟਲ ਫੁੱਲ ਮੈਨੂੰ ਕਿਸੇ ਪੈਟਰੋਲ ਪੰਪ ਤੇ ਗੱਡੀ ਖੜਾ ਕੇ ਆਪਦੇ ਬੈਠਣ ਵਾਸਤੇ ਜਗ੍ਹਾ ਬਣਾਉਣੀ ਪੈਂਦੀ ਐ ਇੱਕ ਪਾਸੇ ਤਾਂ ਪਿਆਰ ਐ ਦੂਜੇ ਪਾਸੇ ਆ ਕਾਂਗਰਸੀ ਕਾਲੀ ਤੇ ਭਾਜਪਾ ਵਾਲੇ ਨੇ ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਉਂਗਲੀਆਂ ਗੈਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ ਆ ਹਾਲ ਤਾਂ ਉਹਨਾਂ ਨੇ ਆ ਉਹਨਾਂ ਦੀ ਹਾਲਤਾ ਦੇਖੋ ਦਿੱਲੀ 'ਚ ਨਾਰਾ ਬਣਾਈ ਫਿਰਦੇ ਆ ਲੋਕ 25 ਮਈ ਭਾਜਪਾ ਗਈ ਕਹਿੰਦੇ ਬੀਜਪੀ ਦਾ ਬੁਰਾ ਹਾਲ ਕੇਜਰੀਵਾਲ ਆ ਗਿਆ ਬਾਹਰ ਕੇਜਰੀਵਾਲ ਉਥੇ ਮੈਂ ਦਿੱਲੀ ਜਾ ਕੇ ਆਇਆ 16 ਤਰੀਕ ਨੂੰ ਅਰਵਿੰਦ ਕੇਜਰੀਵਾਲ ਜੀ ਪੰਜਾਬ ਆਉਣਗੇ ਦਰਬਾਰ ਸਭ ਮੱਥਾ ਟੇਕਣਗੇ ਦਰਗਾਹਾਂ ਸਭ ਮੱਥਾ ਟੇਕਣਗੇ ਸੋ ਵੀਰੋ ਇਹਨਾਂ ਨੂੰ ਪਤਾ ਨਹੀਂ ਸੀ ਕਿ ਇਹਨਾਂ ਨੇ ਭੁੰਡਾਂ ਦਾ ਖੱਖਰ ਛੇੜ ਲਿਆ ਇਹਨਾਂ ਨੇ ਡੂਮਲੇ ਚ ਡੜਾ ਮਾਰ ਲਿਆ ਜਦੋਂ ਕੇਜਰੀਵਾਲ ਸਾਹਿਬ ਬਾਹਰ ਆ ਗਏ ਉਹ ਕਹਿੰਦੇ ਮੈਂ ਸਾਰੇ ਦੇਸ਼ ਜਾਊਂਗਾ 4 राउंड ਹੋ ਗਏ ਤੁਹਾਨੂੰ ਖੁਸ਼ਖਬਰੀ ਦੱਸ ਦਿੰਨੇ ਆ 4 राउंड ਹੋ ਗਏ ਵੋਟਾਂ ਦੇ ਤੇ ਚਾਰਾਂ ਦੇ ਵਿੱਚੋਂ ਬੀਜੇਪੀ ਹਾਰ ਰਹੀ ਐ ਇਸੇ ਕਰਕੇ ਪ੍ਰਧਾਨ ਮੰਤਰੀ ਦਾ ਜਿਹੜਾ ਮੋਦੀ ਦਾ ਭਾਸ਼ਣ ਬਦਲ ਗਿਆ ਮੰਗਲ સૂਤਰਾਂ ਤੇ ਆ ਗਿਆ ਹੁਣ ਮੰਗਲ સૂਤਰਾਂ ਤੇ ਲੋਕਾਂ ਨੂੰ ਡਰਾਉਣ ਲੱਗ ਗਿਆ ਵੀਰੋ ਵੀਰੋ 10 ਸਾਲਾਂ ਬਾਅਦ ਕੋਈ ਸਕੂਲ ਨਹੀਂ ਖਣਾਉਂਦੇ 10 ਸਾਲਾਂ ਬਾਅਦ ਕੋਈ ਹਸਪਤਾਲ ਨਹੀਂ ਖਣਾਉਂਦੇ 10 ਸਾਲਾਂ ਬਾਅਦ ਕੋਈ ਨੌਕਰੀ ਦਿੱਤੀ ਨਹੀਂ ਖਣਾਉਂਦੇ 10 ਸਾਲਾਂ ਬਾਅਦ ਜਿਹੜਾ ਸਿਰਫ ਮੰਗਲ ਸੂਤਰਾਂ ਤੋਂ ਡਰਾ ਕੇ ਕਿ ਤੁਹਾਡੇ ਆ ਖੋਲਣਗੇ ਤੁਹਾਡੀਆਂ ਮੱਜਾਂ ਖੋਲਣਗੇ ਤੁਹਾਡੀਆਂ ਗਾਵਾਂ ਖੋਲਣਗੇ ਵੀਰੋ ਇਹ ਕੰਮਾਂ ਤੇ ਆ ਗਏ ਇਸ ਕਰਕੇ ਮੈਂ ਤੁਹਾਨੂੰ ਇੱਕ ਖੁਸ਼ਖਬਰੀ ਹੋਰ ਦੇਣੀ ਚਾਹਨਾ 4 ਜੂਨ ਨੂੰ ਸੈਂਟਰ ਦੀ ਸਰਕਾਰ 'ਚ ਸਭ ਤੋਂ ਵੱਡਾ ਹਿੱਸਾ ਆਵਾਜ਼ ਦੀ ਪਾਰਟੀ ਦਾ ਹੋਊਗਾ ਤੁਹਾਡਾ ਫਿਰ ਸੈਂਟਰ ਦੇ ਫੈਸਲੇ ਆਪਾਂ ਕਰਿਆ ਕਰਾਂਗੇ ਮਜਾਲਾ ਪੰਜਾਬ ਦਾ 1 ਰੁਪਿਆ ਉੱਥੇ ਰਹਿ ਜੇ ਸਾਰੇ ਪੈਸੇ ਲਿਆ ਕੇ ਇੱਥੇ ਲੋਕਾਂ ਤੇ ਲਾਵਾਂਗੇ ਮੈਂ ਖਜ਼ਾਨੇ ਨੂੰ ਵੀ ਭਰੂੰਗਾ ਤੇ ਭਰੇ ਹੋਏ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਵੀ ਕਰੂੰਗਾ ਉਹੀ ਖਜ਼ਾਨਾ ਮੈਂ ਤਾਂ ਕਦੇ ਕਿਹਾ ਨਹੀਂ ਖਾਲੀ ਹੈ ਉਹੀ ਤਾਰਾਂ ਨੇ ਉਹੀ ਫਿਊਜ ਨੇ ਉਹੀ ਗ੍ਰੈਡ ਨੇ ਉਹੀ ਖੰਬੇ ਨੇ ਹੁਣ ਕਿਵੇਂ ਬਿਜਲੀ ਆਉਣ ਲੱਗ ਗਈ ਨਾਲੇ 24 ਘੰਟੇ ਆਉਣ ਲੱਗ ਗਈ 90% ਘਰਾਂ ਨੂੰ ਬਿਜਲੀ ਦਾ ਬਿੱਲ ਫ੍ਰੀ ਆਉਂਦਾ ਤੇ ਜਿਹੜੀ ਖੇਤਾਂ ਵਾਲੀ ਲਾਈਟ ਹੈ ਦਿਨੇ ਵੀ ਜਦੋਂ ਮਰਜ਼ੀ ਜਾ ਕੇ ਤੁਸੀਂ ਸਟਾਰਟਰ ਦਾ ਸੋਚਦਾ ਬਲੋ ਤੁਹਾਡੇ ਤੁਹਾਡਾ ਟੂਬਲ ਚੱਲਦਾ ਕਿਉਂ ਬਾਪੂ ਚੱਲ ਰਿਹਾ ਨਾ ਰਾਤਾਂ ਨੂੰ ਜਾਣ ਦੀ ਲੋੜ ਨਹੀਂ ਪਈ ਚੋਂ ਰਾਤਾਂ ਨੂੰ ਸੱਪਾਂ ਜਿਹਾ ਸਰੀਆ ਮਿੱਧੀਏ ਉਹ ਸਾਰੀ ਦੁਨੀਆ ਦੇ ਦਫ਼ਤਰ ਮੈਂ ਅਫਸਰਾਂ ਨੂੰ ਬੁਲਾ ਕੇ ਕਿਹਾ ਉਹ ਸਾਰੀ ਦੁਨੀਆ ਦੇ ਦਫ਼ਤਰ ਦਿਨੇ ਲੱਗਦੇ ਨੇ ਕਿਸਾਨ ਦਾ ਦਫ਼ਤਰ ਰਾਤ ਦੇ 1.5 ਵਜੇ ਕਿਉਂ ਲਾਉਨੇ ਹੋ ਕਹਿੰਦੇ 1.5 ਵਜੇ ਬਿਜਲੀ ਆਉਗੀ ਜਿੰਨਾ ਪਹਿਲਾਂ ਸੌ ਸਕਦੇ ਐ ਨਾ ਬਾਅਦ ਸੌ ਸਕਦੇ ਸੁ ਵੀਰੋ ਵੀਰੋ ਐਸ ਵਾਰ ਡੀਜੇ ਵੀਰੋ ਐਸ ਬਾਰ ਜਨਰੇਟਰਾਂ ਵਾਸਤੇ ਡੀਜ਼ਲ ਖੀਦਣ ਦੀ ਲੋੜ ਨਹੀਂ ਪਈ ਮੇਰੇ ਦੋ ਤਿੰਨ ਮਿੱਤਰ ਨੇ ਪੈਟਰੋਲ ਪੰਪ पे ਉਹਨਾਂ ਦੇ ਕਹਿੰਦੇ ਚੱਲ ਕੋਈ ਗੱਲ ਨਹੀਂ ਸਨ ਸਾਡੀ ਸੇਲ ਘਟੀ ਆ ਪਰ ਘਟੂ ਘਟ ਸਾਡੇ ਭਰਾਜਾ ਤਾਂ ਮਾਣ ਵਧਿਆ ਇੱਕ ਲੀਟਰ ਵੀ ਕਹਿੰਦੇ ਕੋਈ ਸਾਡੇ ਕੋਲੇ ਪਰਚੀ ਲੈ ਕੇ ਆੜ ਤੇ ਦੀ ਜਾਂ ਵੈਸੇ ਢੋਲ ਲੈ ਕੇ ਨਹੀਂ ਆਇਆ ਕਿ ਜਨਰੇਟਰ ਚਲਾਉਣਾ ਪਹਿਲਾਂ ਜਨਰੇਟਰ ਦਾ ਤੇਲ ਵੀ ਉਹਨੇ ਹੀ ਲੱਗ ਜਾਂਦਾ ਸੀ ਸੋ ਮੇਰੇ ਵੀਰੋ ਇਹ ਜੇ ਨੀਅਤ ਸਾਫ਼ ਹੋਵੇ ਤਾਂ ਸਭ ਕੁਝ ਹੋ ਸਕਦਾ ਹੈ ਆਉਣ ਵਾਲੇ ਦਿਨਾਂ 'ਚ ਹੁਣ ਨਹਿਰੀ ਪਾਣੀ 80 70 ਤੋਂ 80% ਤੱਕ ਪਹੁੰਚਾਵਾਂਗੇ ਖੇਤਾਂ 'ਚ ਉਹਦੇ ਨਾਲ ਸਾਡੇ 6 ਲੱਖ ਟਿਊਬਵੱਲ ਜਿਹੜਾ ਉਹ ਖੜਜੂਗਾ ਬੰਦ ਹੋ ਜੂਗਾ ਥੱਲੋਂ ਪਾਣੀ ਬਚੂਗਾ ਧਰਤੀ 'ਚੋਂ ਵੀਰੋ ਬਿਜਲੀ ਦਾ ਖਰਚਾ ਬਚੂਗਾ ਨਾਲੇ ਸਾਡੇ ਗੁਰੂ ਸਾਹਿਬ ਦਾ ਕਿਆ ਹੋਇਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਉਸ ਉਸ ਬਚਨ ਤੇ ਵੀ ਥੋੜੇ ਥੋੜੇ ਪੂਰੇ ਉਤਰਾਂਗੇ ਆਪਾਂ ਧਰਤੀ ਦਾ ਪਾਣੀ ਬਚਾਉਣਾ ਆਪਾਂ ਹਵਾ ਬਚਾਉਣੀ ਹੈ ਆਪਾਂ ਪਵਨ ਗੁਰੂ ਪਵਨ ਹਵਾ ਪਵਨ ਗੁਰੂ ਪਾਣੀ ਪਿਤਾ ਪਾਣੀ ਨੂੰ ਪਿਤਾ ਦਾ ਦਰਜਾ ਧਰਤੀ ਨੂੰ ਮਾਤਾ ਦਾ ਦਰਜਾ ਸੋ ਵੀਰੋ ਆਪਾਂ ਇਕੱਠੇ ਆਪਾਂ ਇਕੱਠੇ ਕੰਮ ਕਰਾਂਗੇ ਪਰ ਮੈਨੂੰ ਇਹ ਮੈਂ ਲੜੀ ਜਾਣਾ ਮੈਂ ਮੈਂ ਸੁਪਰੀਮ ਕੋਰਟ 'ਚ ਮੈਂ ਇਕੱਲਾ ਲੜ ਰਿਹਾ ਮੈਂ ਪੰਜਾਬ ਦੇ ਹੱਕਾਂ ਵਾਸਤੇ ਮੈਂ ਗਵਰਨਰ ਨਾਲ ਲੜ ਰਿਹਾ ਮੈਂ ਮੈਂ ਸੈਂਟਰ ਨਾਲ ਲੜ ਰਿਹਾ ਪਰ ਮੈਨੂੰ ਮੈਂ ਲੜੂੰਗਾ ਲੜਦਾ ਰਹੂੰਗਾ ਪਰ ਮੈਨੂੰ 13 ਹੱਥ ਤੇ 13 ਜਵਾਨਾ ਹੋਰ ਦਿਓ ਤਾਂ ਕਿ ਉੱਥੇ ਜਾ ਕੇ ਦੱਸ ਸਾਡੇ ਪਹਿਲੇ ਹੀ ਨੇ ਪਾਰਲੀਮੈਂਟ ਚ 13 ਇੱਥੋਂ ਹੋ ਗਏ ਫਿਰ ਕੁਰਕਸ਼ੇਤਰ ਫਿਰ ਦਿੱਲੀ ਫਿਰ ਗੁਜਰਾਤ ਚੋਂ ਆ ਰਹੇ ਨੇ ਜਦੋਂ 30 40 ਉੱਥੇ ਹੋ ਗਏ ਮਜਾ ਆਲਾ ਕੋਈ ਮਾਇਦਾ ਲਾਲ ਪੰਜਾਬ ਦਾ ਪੈਸਾ ਜਾਂ ਪੰਜਾਬ ਦਾ ਹੱਕ ਮਾਰ ਕੇ ਦਿਖਾ ਦੇ। ਗਰੰਟੀਆਂ ਪੂਰੀਆਂ ਕਰ ਰਹੇ ਆਂ ਕੁਝ ਤਾਂ ਹੈ ਜੀਆਂ ਵੀ ਗਰੰਟੀਆਂ ਪੂਰੀਆਂ ਕਰਤੀਆਂ ਜਿਹੜੀਆਂ ਦਿੱਤੀ ਹੀ ਨਹੀਂ ਸੀ ਟੋਲ ਪਲਾਜ਼ਾਂ ਬਰ ਤਾਂ ਨਹੀਂ ਕਿਹਾ ਸੀ 16 ਬੰਦ ਕਰਤੇ ਬਾਈ ਜੀ 16 ਤੁਹਾਨੂੰ ਸੁਣ ਕੇ ਖੁਸ਼ੀ ਹੋਊਗੀ 58 ਲੱਖ 77000 58 ਲੱਖ 77000 ਰੁਪਇਆ ਇੱਕ ਦਿਨ ਦਾ ਵਚਨ ਲੱਗ ਗਿਆ ਪੰਜਾਬੀਆਂ ਦਾ ਟੋਲ ਪਲਾਜ਼ਿਆਂ ਕਰਕੇ ਇੱਕ ਦਿਨ ਦਾ ਐਵੇਂ ਲੁੱਟੀ ਜਾਂਦੇ ਸੀ ਲੋਕਾਂ ਨੂੰ ਆਉਣ ਦੇ ਪੈਸੇ ਜਾਣ ਦੇ ਪੈਸੇ ਪੈਸੇ ਹੀ ਫੜਨੇ ਸੀ ਹੋਰ ਕਿਹੜਾ ਉੱਥੇ ਕੱਚਾ ਮਾਲ ਆਉਂਦਾ ਨਾ ਕੋਈ ਪੋਲੂਸ਼ਨ ਸਰਟੀਫਿਕੇਟ ਲੈਣ ਦੀ ਲੋੜ ਹੈ ਜਿਹੜਾ ਇੱਧਰ ਨੂੰ ਜਾਂਦਾ ਉਹ ਤੋਂ ਪੈਸੇ ਫੜ ਲਓ ਜਿਹੜਾ ਇੱਧਰ ਨੂੰ ਜਾਂਦਾ ਉਹ ਤੋਂ ਪੈਸੇ ਫੜ ਲਓ ਵੀਰੋ ਇਹ ਤਾਂ ਹੋਇਆ ਜੇ ਨੀੇ ਸਾਫ ਹੈ ਮੇਰੇ ਕੋਲੇ ਵੀ ਉਹਨਾਂ ਨੇ ਫਾਈਲਾਂ ਭੇਜੀਆਂ ਸੀ 431 ਦਿਨ ਵਧਾ ਦਿਓ 342 ਦਿਨ ਵਧਾ ਦਿਓ ਮੈਂ ਕਹਾ ਤੁਸੀਂ ਬੋਰੀ ਬਿਸਤਰਾ ਚੱਕੋ ਬਣਿਆ ਵਧਾਉਣ ਦੇ ਤੁਸੀਂ ਛੇਤੀ ਆਪਣਾ ਇੱਥੋਂ ਬੋਰੀ ਬਿਸਤਰਾ ਚੱਕੋ ਹੁਣ ਜਿਹੜੀਆਂ ਬਿਲਡਿੰਗਾਂ ਨੇ ਉਹ ਜਿਹੜੀਆਂ ਟੋਲ ਪਲਾਜ਼ੇ ਵਾਲੀਆਂ ਉਹ ਸਰਕਾਰ ਦੀਆਂ ਨੇ ਉਥੇ ਆਮ ਆਦਮੀ ਕਲੀਨਿਕ ਖੋਲਾਂਗੇ ਨਾਲ ਸ਼ਾਨਦਾਰ ਲੇਡੀਜ਼ ਲਈ ਖਾਸ ਤੌਰ ਤੇ ਬਹੁਤ ਮੁਸ਼ਕਲ ਹੋ ਜਾਂਦਾ ਹੈ ਸ਼ਾਨਦਾਰ ਬਾਥਰੂਮ ਦਾ ਪ੍ਰਬੰਧ ਉੱਥੇ ਕਰਾਂਗੇ ਉੱਥੇ 베ਰਕਾ ਦੇ ਬੂਥ ਲੱਗਣਗੇ ਤੇ ਹੋਰ ਖਾਣ ਪੀਣ ਦਾ ਸਮਾਨ ਤਾਂ ਕਿ ਰੁੱਕੇ ਪਰਿਵਾਰ ਕੋਈ ਆਪਣਾ ਰੁੱਕੇ ਉੱਥੇ ਕੋਈ ਦਵਾਈ ਬੂਟੀ ਲੈਣੀ ਆ ਉਹ ਲੈ ਲੇ ਜਾਂ ਕੋਈ ਬਾਥਰੂਮ ਯੂਜ਼ ਕਰਨਾ ਹੈ ਜਾਂ ਕੁਝ ਖਾਣਾ ਪੀਣਾ ਸੋ ਵੀਰੋ ਇਹ ਪਲੈਨਿੰਗਾਂ ਨੇ ਨਹਿਰਾਂ ਕੱਢ ਰਿਆਂ ਤੋਂ ਇੱਕ ਤਾਂ 206 ਮੈਗਾਵਾਟ ਦਾ ਆਪਾਂ ਨੇ ਬਣਾਤਾ ਧਾਰਕਲਾ ਜਿਹੜਾ ਡੈਮ ਹੈ ਉਹਦੇ ਨਾਲ ਇੱਕ ਨਹਿਰ ਪੂਰੀ ਨਹਿਰ ਇੱਕ ਦੁਆਬੇ ਵਿਚ ਦੀ 24 ਘੰਟੇ 12 ਮਹੀਨੇ 23 ਦਿਨ ਚੱਲੂਗੀ ਇੱਕ ਨਹਿਰ ਕੱਢ ਲਿਆ ਮਾਲਵਾ ਨਹਿਰ ਉਹਦਾ ਨਾਮ ਰੱਖਿਆ ਜਿਹੜੀ ਰਾਜਸਥਾਨ ਨੂੰ ਜਾਂਦੀ ਹੈ ਉਹਦੇ ਇਧਰਲੇ ਪਾਸੇ ਗਿੱਦੜਵਾਹੇ ਵਾਲੇ ਪਾਸੇ ਪਰਲੇ ਪਾਸੇ ਤਾਂ ਹੈਗੀ ਆ ਉਹ ਵੀ ਆਪਣੀ ਹੈ ਇਧਰਲੇ ਪਾਸੇ ਵੀ ਨਹਿਰ ਹੋਊਗੀ ਤੇ ਵੀਰੋ ਜਿਹੜਾ ਉਧਰੋਂ ਪਾਣੀ ਚੱਕ ਕੇ ਕਰਲੋਸਕਰ ਦੇ ਪੰਪਾਂ ਨਾਲ ਇਧਰ ਨੂੰ ਛੱਡਦੇ ਆ ਉਹ ਖਰਚਾ ਵੀ ਬਚੂਗਾ ਤੇ ਆਪਣਾ ਪਾਣੀ ਜਿਹੜਾ ਉਹ ਨਹਿਰੀ ਪਾਣੀ ਉਹਦੇ ਤਤ ਹੁੰਦੇ ਨੇ ਉਹ ਜਾਉ ਸ਼ਕਤੀਬੱਧੀ ਆ ਉਹਦੇ ਨਾਲ ਉਹ ਵੀ ਲੋਕਾਂ ਦਾ ਤੁਸੀਂ ਵੀਡੀਓ ਦੇਖਦੇ ਹੋਵੋਗੇ ਕੋਈ ਕਹਿੰਦਾ ਜੀ 25 ਸਾਲਾਂ ਬਾਅਦ ਸਾਡੇ ਪਿੰਡ ਕੱਸੀ ਚ ਪਾਣੀ ਆਇਆ ਕੋਈ ਕਹਿੰਦਾ ਜੀ 30 ਸਾਲਾਂ ਬਾਅਦ ਪਾਣੀ ਦੇਖਿਆ ਇਹਨਾਂ ਦਾ ਧਿਆਨ ਪਹਿਲਾਂ ਹੈ ਹੀ ਨਹੀਂ ਸੀ ਕਿਤੇ ਇਹਨਾਂ ਦਾ ਧਿਆਨ ਸਿਰਫ ਲੁੱਟਣ ਤੇ ਸੀ ਇਹ ਸਾਰੇ ਇਹ ਸਾਰੇ ਪੁੱਤ ਭਤੀਜੇ ਸਾਲੇ ਜੀਜੇ ਇਸੇ ਕੰਮ 'ਤੇ ਲੱਗੇ ਹੋਏ ਸੀ ਸੋ ਇਹਨਾਂ ਨੂੰ ਹੁਣ ਪਤਾ ਲੱਗੂਗਾ ਇਹਨਾਂ ਨੂੰ ਹੁਣ ਪਤਾ ਲੱਗੂਗਾ ਸੁਖਬੀਰ ਬਾਦਲ ਕਹਿੰਦਾ ਸੁਖਬੀਰ ਬਾਦਲ ਕਹਿੰਦਾ ਕਹਿੰਦਾ ਖੇਤਰੀ ਪਾਰਟੀ ਆ ਹੁਣੇ ਹੁਣੇ ਉਹਨਾਂ ਨੇ ਮੰਨਤਾ ਕਰਕੇ ਹੱਡੇ ਨੇ ਭਾਜਪਾ ਲੈ ਲਈਆਂ ਵੀ ਸਾਡੇ ਨਾਲ ਜਿਹਾਤਾ ਕਰ ਲੋ ਕਹਿੰਦੇ ਅਸੀਂ ਨਹੀਂ ਕਰਦੇ ਤੁਸੀਂ ਸਾਨੂੰ ਵੀ ਡੋਪੋਗੇ ਤੁਹਾਡਾ ਜਿਹੜਾ ਹਾਲ ਹੈ ਤੁਸੀਂ ਨਾਲ ਸਾਨੂੰ ਡੋਪੋਗੇ ਸੋ ਵੀਰੋ ਇਹ ਨਾ ਜਿਹੜੀ ਭਾਜਪਾ ਤੇ ਅਕਾਲੀ ਦਲ ਦਾ ਗੱਠ ਜੋੜ ਹੈ ਇਹ ਕਛੂ ਤੇ ਕਛੂ ਤੇ ਚੂਹੇ ਦੀ ਦੋਸਤੀ ਵਾਲਾ ਹੈ ਕਛੂ ਤੇ ਚੂਹੇ ਦੀ ਦੋਸਤੀ ਹੋ ਗਈ ਕਛੂ ਕੁੰਮੇ ਤੇ ਚੂਹੇ ਦੀ ਕਹਿੰਦੇ ਯਾਰ ਆਪਾਂ ਨਾਲ ਹੀ ਰਿਆ ਕਰਾਂਗੇ ਇਕੱਠੇ ਦੋਨਾਂ ਨੇ ਇੱਕ ਦੂਜੇ ਨਾਲ ਪੂਛਾਂ ਬੰਨ ਲੀਆਂ ਕਹਿੰਦੇ ਇਕੱਠੇ ਰਿਆ ਕਰਾਂਗੇ ਥੋੜੀ ਜੀ ਗਰਮੀ ਹੋਈ ਕਛੂ ਨੂੰ ਗਰਮੀ ਲੱਗੀ ਉਹਨੇ ਇਹ ਤਾਂ ਦੇਖਿਆ ਨਹੀਂ ਮੇਰੇ ਪਿੱਛੇ ਚੂਹਾ ਬੰਨਿਆ ਹੋਇਆ ਟੋਪੇ ਦੇ ਵਿੱਚ ਵੜ ਗਿਆ ਥੱਲੇ ਉਹ ਡੁੱਬ ਕੇ ਚੂਹਾ ਮਰ ਗਿਆ ਜੀ ਚੂਹਾ ਮਰ ਗਿਆ ਘੰਟੇ ਬਾਅਦ ਜਦੋਂ ਕਛੂ ਬਾਹਰ ਆਇਆ ਕਿ ਬਾਹਰ ਆ ਗਏ ਹੁਣ ਚਲੋ ਗਰਮੀ ਘਟ ਗਈ ਤਾਂ ਤਾਹਾਂ ਇੱਕ ਬਾਜ ਫਿਰਦਾ ਸੀ ਉਹਨੇ ਦੇਖਿਆ ਵੀ ਚੂਹਾ ਮਰਿਆ ਪਿਆ ਉਹਨੇ ਮਾਰੀ ਚਪਟ ਆਪਣੇ ਪੰਜਿਆਂ ਨਾਲ ਚੂਹਾ ਚੱਕ ਲਿਆ ਨਾਲ ਕਛੂ ਚੱਕਿਆ ਗਿਆ ਕਿਉਂਕਿ ਬੰਨਿਆ ਹੋਇਆ ਸੀ ਨਾਲ ਓ 200 ਮੀਟਰ ਤੋਂ ਕੱਛੂ ਡਿੱਗਿਆ ਦੇਖ ਕ ਕੱਛੂ ਮਰ ਗਿਆ ਸੋ ਵੀਰੋ ਇਹ ਇੱਕ ਦੂਜੇ ਨੂੰ ਡੋਬਣ ਆਲੇ ਨੇ ਇਹ ਫੈਸਲਾ ਕਰ ਲੈਣ ਕੱਛੂ ਕੌਣ ਹੈ ਤੇ ਝੂਆ ਕੌਣ ਹੈ ਐਨਾ ਪਤਾ ਮਾਰਨਾ ਦੋਨਾਂ ਨਹੀਂ ਹੈ ਬਸ ਮਸਾਂ 13 ਪੂਰੇ ਕੀਤੇ ਨੇ ਬੰਦੇ ਐ ਨਹੀਂ ਨਾਲ ਕੋਲੇ ਸੋ ਵੀਰੋ ਇਹ ਕੀ ਕਰਨਗੇ ਸੋ ਪੰਜਾਬ ਨੂੰ ਤਾਂ ਉਹੀ ਬੰਦਾ ਪੰਜਾਬ ਦੀ ਲੜਾਈ ਲੜ ਸਕਦਾ ਜਿਹੜਾ ਪੰਜਾਬ ਦੇ ਦੁੱਖਾਂ ਦਰਦਾਂ ਨੂੰ ਜਾਣਦਾ ਹੋਵੇ ਜਿਨੇ ਗਰੀਬੀਆਂ ਆਪਣੇ ਪਿੰਡੇ ਤੇ ਹੰਡਾਈਆਂ ਹੋਣ ਉਹਨਾਂ ਨੂੰ ਪਤਾ ਹੋ ਸਕਦਾ ਬਾਈ ਆ ਜਿਹੜੇ ਪਹਾੜਾਂ ਵਾਲੇ ਸਕੂਲਾਂ ਚ ਪੜ੍ਹੇ ਨੇ ਇਹਨਾਂ ਨੂੰ ਕੁਝ ਨਹੀਂ ਪਤਾ ਆਪਾਂ ਦਾ ਗਾਚਰੀਆਂ ਵਾਲੀਆਂ ਫੱਟੀਆਂ ਵਾਲਿਆਂ ਊੜਾ ਆੜਾ ਲਿਖਦੇ ਹੁੰਦੇ ਸੀ ਫੱਟੀਆਂ ਤੇ ਤੇ ਬੋਰੀ ਘਰੋਂ ਲੈ ਕੇ ਜਾਂਦੇ ਹੁੰਦੇ ਸੀ ਆਪਦੇ ਬੈਠਣ ਵਾਸਤੇ ਤੇ ਇਹ ਇਹ ਪੜ੍ਹੇ ਏਸੀ ਸਕੂਲਾਂ ਚ ਇਹਨੂੰ ਕੀ ਪਤਾ ਪੰਜਾਬੀ ਕੀ ਹੁੰਦੀ ਹੈ ਇਹ ਪੰਜਾਬ ਦੇ ਵਾਰਿਸ ਬਣਨ ਨੂੰ ਫਿਰਦੇ ਨੇ ਮੈਨੂੰ ਮੈਂ ਇੱਕ ਟੀਵੀ ਤੇ ਨੈਸ਼ਨਲ ਟੀਵੀ ਤੇ ਇੰਡੀਆ ਟੀਵੀ ਉਹਦੇ ਤੇ ਮੇਰੀ ਇੰਟਰਵਿਊ ਚੱਲ ਰਹੀ ਸੀ ਉਹ ਮੈਨੂੰ ਕਹਿੰਦੇ ਸਾਡਾ ਇੱਕ ਰਾਉਂਡ ਹੈ ਉਹਨੂੰ ਕਹਿੰਦੇ ਆ ਰੈਪਿਡ ਫਾਇਰ ਮੈਂ ਕਿਹਾ ਅੱਛਾ ਜੀ ਕਹਿੰਦੇ ਅਸੀਂ ਨਾਮ ਲਵਾਂਗੇ ਤੁਹਾਡੇ ਸਾਹਮਣੇ ਲੀਡਰਾਂ ਦੇ ਤੁਸੀਂ ਉਹਦੇ ਬਾਰੇ ਕੁਝ ਵੀ ਬੋਲ ਕੇ ਦੱਸ ਦਿਓ ਕਿ ਉਹਦਾ ਸੁਭਾਅ ਕਿਹੋ ਜਿਹਾ ਤੁਸੀਂ ਕੀ ਸੋਚਦੇ ਹੋ ਉਹਦੇ ਬਾਰੇ ਮੈਂ ਕਿਹਾ ਲਓ ਨਾ ਕਹਿੰਦੇ ਸੁਖਵੀਰ ਬਾਦਲ ਮੈਂ ਕਿਹਾ ਜੀ ਪਹਾੜਾਂ ਵਾਲੇ ਸਕੂਲਾਂ ਚ ਪੜਿਆ ਪੰਜਾਬੀ ਨਾਲ ਲਿਖਣੀ ਆਉਂਦੀ ਐ ਨਾ ਪੜ੍ਹਨੀ ਆਉਂਦੀ ਐ ਪਰ ਪੰਜਾਬ ਦਾ ਬਾਰਿਸ਼ ਬਣਨਾ ਚਾਹੁੰਦਾ ਕਹਿੰਦੇ ਕੈਪਟਨ ਮਨਿੰਦਰ ਸਿੰਘ ਮੈਂ ਕਹਾ ਮਹਿਲਾਂ ਚ ਰਹਿਣ ਵਾਲੇ ਬੰਦੇ ਨੇ ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ ਜਦੋਂ ਕਾਂਗਰਸ ਦਾ ਰਾਜ ਸੀ ਕਾਂਗਰਸ ਨਾਲ ਸੀ ਜਦੋਂ ਕਾਲੀਆਂ ਦਾ ਰਾਜ ਸੀ ਕਾਲੀਆਂ ਨਾਲ ਸੀ ਤੇ ਹੁਣ ਭਾਜਪਾ ਦਾ ਰਾਜ ਆ ਭਾਈ ਭਾਜਪਾ ਦੇ ਨਾਲ ਨੇ ਲੋਕਾਂ ਨਾਲ ਤਾਂ ਕਦੇ ਹੋਇਆ ਹੀ ਨਹੀਂ ਉਸ ਤੋਂ ਬਾਅਦ ਕਹਿੰਦੇ ਉਸ ਤੋਂ ਬਾਅਦ ਕਹਿੰਦੇ ਜੀ ਨਰਿੰਦਰ ਮੋਦੀ ਮੈਂ ਕਹਾ ਵੀ ਕਿਸੇ ਵੀ ਗੱਲ ਨੂੰ ਕਿਸੇ ਵੀ ਥਾਂ ਤੇ ਫਿੱਟ ਕਰਕੇ ਕਿਤੇ ਵੀ ਸੁਣਾ ਸਕਦਾ ਨਾਲੇ ਕਹਿੰਦਾ ਮੇਰੀ ਗਾਰੰਟੀ ਹੈ ਕਹਿੰਦੇ ਕਿਵੇਂ ਮੈਂ ਕਹਾ ਚੰਦਰਜਾਨ ਦਾ ਲੌਂਚਿੰਗ ਵੇਲੇ ਚਲਾ ਗਿਆ ਉੱਥੇ ਜੋ ਚੰਦਰਜਨ ਲੌਂਚ ਕਰਨਾ ਸੀ ਜਾ ਕੇ ਕਹਿੰਦਾ ਮੇਰਾ ਇਸਰੋ ਉਸੇ ਪੁਰਾਣਾ ਨਾਤਾ ਹੈ ਮੈਂ ਵੀ ਹੈਰਾਨ ਮੈਂ ਕਿਹਾ ਅੱਠਵੀਂ ਨੌਵੀਂ ਦੇ ਸਰਟੀਫਿਕੇਟ ਨਹੀਂ ਮਿਲਲੇ ਇਸਰੋਜ ਕਿਧਰ ਫਿਰਦਾ ਏ ਇਸਰੋਜ ਕਿੱਥੇ ਉਸਦਾ ਪੜੇ ਲਿਖੇ ਬੰਦੇ ਜਾਂਦੇ ਆ ਸਾਇੰਸਟਿਸ ਮੈਂ ਕਿਹਾ ਹੁਣ ਇਹ ਕਿਵੇਂ ਜੋੜੂਗਾ ਕਹਿੰਦਾ ਦੇਖੋ ਜਦੋਂ ਮੈਂ ਸਕੂਲ ਪੜ੍ਹਦਾ ਸੀ ਨਾ ਪੜ੍ਹਾਈ ਵਾਲੇ ਪਾਸੇ ਤਾਂ ਮੇਰਾ ਹੱਥ ਟੈਕਟ ਸੀ ਹੈਨਾ ਹਾਂ ਔੜਾਈ ਵਾਲੇ ਪਾਸ ਤਾਂ ਮੈਂ ਐਸਾ ਵੈਸੀ ਸੀ ਇਸ ਕਰਕੇ ਸਕੂਲ ਦਾ ਹਰੇਕ ਟੀਚਰ ਸਭ ਤੋਂ ਪਹਿਲਾਂ ਆ ਕੇ ਮੈਨੂੰ ਕਹਿੰਦਾ ਹੁੰਦਾ ਸੀ ਅਬ ਤੂੰ ਇਸ ਰੋ ਵਿੱਚ ਬੈਠੋ ਅਬ ਇਸ ਰੋ ਵਿੱਚ ਇਸ ਰੋ ਵਿੱਚ ਇਸ ਰੋ ਵਿੱਚ ਇਸ ਰੋ ਸੇ ਮੇਰਾ ਪੁਰਾਣਾ ਨਾਤਾ ਹੈ ਕਹਿੰਦੇ ਕਹਿੰਦੇ ਆ ਰਬਿੰਦ ਕੇਜਰੀਵਾਲ ਮੈਂ ਕਿਹਾ ਇਸ ਕਦਰ ਵਾਕਿਫ ਹੋ ਗਈ ਹੈ ਮੇਰੀ ਕਲਮ ਮੇਰੇ ਕਿਰਦਾਰ ਸੇ ਇਸ ਕਦਰ ਵਾਕਿਫ ਹੋ ਗਈ ਹੈ ਮੇਰੀ ਕਲਮ ਮੇਰੇ ਕਿਰਦਾਰ ਸੇ ਕਿ ਇਸ਼ਕ ਵੀ ਲਿਖਣਾ ਚਾਹਤਾ ਹੂੰ ਤੋ ਇਨਕਲਾਬ ਲਿਖਾ ਜਾਤਾ ਹੈ ਕਹਿੰਦੇ ਜੈ ਜੀ ਜੈ ਜੀ ਜਿੰਦਾਬਾਦ ਜਿੰਦਾਬਾਦ ਕਹਿੰਦੇ ਭਗਵੰਤ ਮਾਨ ਮੇਰਾ ਹੀ ਨਾਂ ਲੈਤਾ ਮੈਨੂੰ ਕਹਿੰਦੇ ਭਗਵੰਤ ਮਾਨ ਮੈਂ ਕਹਾਂ ਜੀ ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੁਛ ਨਹੀਂ ਮੇਰੇ ਪੱਲੇ ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੁਛ ਨਹੀਂ ਮੇਰੇ ਪੱਲੇ ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਬੱਲੇ ਤਾਂ ਬੱਲੇ ਬੱਲੇ ਦੋਨੋਂ ਹੱਥੋਂ ਪਰਚਾ ਕੇ ਦੋ ਨਾਰੇ ਲਾ ਦਿਓ ਇਨਕਲਾਬ ਇਨ ਇੱਕ ਹੋਰ ਹੈ ਉਹ ਬਿੱਟੂ ਉਹ ਸਰਕਾਰੀ ਖਰਚੀ ਰਹੀ ਗਿਆ 10 ਸਾਲ ਹੁਣ ਜੁਰਮਾਨਾ ਲਿਆ ਉਹ ਤੋਂ ਵੀ 1 ਕਰੋੜ 84 ਲੱਖ ਜਮ੍ਹਾਂ ਕਰਾ ਤੂੰ ਸਰਕਾਰੀ ਖਰਚ ਕਿਵੇਂ ਰਹਿ ਸਕਦਾ ਬਿਨਾਂ ਪੈਸੇ ਦਿੱਤੇ ਦੇਖੋ ਜੀ ਆਪਾਂ ਨੇ ਕਹਤਾ ਵੀ ਪੈਸੇ ਜਮ੍ਹਾਂ ਕਰਾ ਤਾਂ ਆਪਦੇ ਕਾਗਜ਼ ਭਰੀ ਉਹ ਹੁਣ ਕਹਿੰਦਾ ਕਹਿੰਦਾ ਮੈਂ ਭਾਜਪਾ ਦੇ ਦਫ਼ਤਰ ਚ ਰਹਿਣਾ ਮੈਂ ਗੱਦੇ ਤੇ ਸੌਣਾ ਉਹ ਮੈਂ ਕਹੇ ਇੱਥੇ ਫੁੱਟਪਾਥ ਵਾਲਾਂ ਦੀ ਜ਼ਿੰਦਗੀ ਦੇਖੀ ਹੈ ਕਦੇ ਗੱਦੇ ਤੇ ਸੌਣਾ ਸੋ ਵੀਰੋ ਇਹਨਾਂ ਸਾਰਿਆਂ ਨੂੰ ਕੁਝ ਨਹੀਂ ਇਹਨਾਂ ਨੇ ਆਪਣੀਆਂ ਪਾਰਟੀਆਂ ਬਦਲੀਆਂ ਨੇ ਜਿੱਦੋਂ ਮੌਕਾ ਮਿਲਦਾ ਉਦੋਂ ਹੀ ਹੋ ਜਾਂਦੇ ਨੇ ਸੋ ਇਹ ਦੋਜੀਆਂ ਦੇ ਮੋਟਰਸਾਈਕਲ ਵਰਗੇ ਨੇ ਕੋਈ ਸਟੈਂਡ ਨਹੀਂ ਹੁੰਦਾ ਉਹਦੇ ਜਿੱਦ ਨੂੰ ਮਾਜੀ ਡੇਟਾ ਕਰ ਦੋ ਉਦੋਂ ਨਹੀਂ ਖੜ ਜਾਂਦਾ ਉਹ ਕਿਉਂਕਿ ਦੋਨੇ ਪਾਸੇ ਢੋਲੀ ਜੇ ਲੱਗੀਆਂ ਹੁੰਦੀਆਂ ਨੇ ਸੋ ਇਸ ਕਰਕੇ ਇਹਨਾਂ ਤੇ ਕੋਈ ਯਕੀਨ ਨਾ ਕਰਿਓ ਇਨਾਂ ਤੇ ਨਾ ਯਕੀਨ ਕਰਿਓ ਆਪਾਂ ਰਲ ਕੇ ਆਪਾਂ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਈਏ ਆਪਣੇ ਆਪਣੇ ਰੰਗ ਪੰਜਾਬ ਦੇ ਆਪਣੇ ਹਿੱਸੇ ਦਾ ਰੰਗ ਭਰੋ ਤਾਂ ਕਿ ਆਪਾਂ ਪੰਜਾਬ ਨੂੰ ਦੁਬਾਰੇ ਪੰਜਾਬ ਸੋ ਵੀਰੋ ਇਹ ਤੁਹਾਡਾ ਆਹੀ ਪਿਆਰ ਆ ਜਿਹੜਾ ਮੈਨੂੰ ਥੱਕਣ ਨਹੀਂ ਦਿੰਦਾ ਜਿਹੜਾ ਮੈਨੂੰ ਥਕਾਵਟ ਨਹੀਂ ਹੋਣ ਦਿੰਦਾ ਮੈਨੂੰ ਪੱਤਰਕਾਰ ਕਹਿੰਦੇ ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ ਉਸ ਕੁਰਸੀ ਤੇ ਬੈਠ ਕੇ ਵੱਡਿਆਂ ਵੱਡਿਆਂ ਦਿਮਾਗ ਖਰਾਬ ਹੋ ਜਾਂਦੇ ਨੇ ਸਵਾ ਦੋ ਸਾਲ ਹੋ ਗਏ ਵਾਡਾ ਦਿਮਾਗ ਕਿਉਂ ਨਹੀਂ ਖਰਾਬ ਹੋਇਆ ਮੈਂ ਕਿਹਾ ਫਰਕ ਇੰਨਾ ਕਹ ਜਿਹੜੇ ਪਹਿਲਾਂ ਆਲੇ ਸੀ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਿਆ ਆ ਫਰਕ ਹੈ ਬਸ ਕਿਉਂਕਿ ਮੈਨੂੰ ਕੋਈ ਚਾਹ ਨਹੀਂ ਕਿ ਮੇਰਾ ਅਖਬਾਰ 'ਚ ਨਾ ਛਪੇ ਜਾਂ ਮੇਰੀ ਟੀਵੀ ਤੇ ਫੋਟੋ ਆਵੇ ਮੈਨੂੰ ਇਸ ਗੱਲ ਦਾ ਕੋਈ ਚਾਹ ਨਹੀਂ ਮੈਨੂੰ ਇੱਕੋ ਹੀ ਚਾਹ ਹੈ ਕਿ ਮੇਰੇ ਦਸਤਕਦ ਕਰਨ ਨਾਲ ਕਿਸੇ ਦੇ ਘਰ ਦਾ ਚੁੱਲ੍ਹਾ ਬਲੇ ਕਿਸੇ ਦੇ ਘਰ ਦੀ ਕਬੀਲਦਾਰੀ ਜਿਹੜੀ ਉਹ ਲੀ ਤੇ ਚੜੇ ਤਾਂ ਕਿ ਪੰਜਾਬ ਹਰੇਕ ਵਰਗ ਦਾ ਮੈਂ ਮੈਂ ਕੋਈ ਕਿਸੇ ਧਰਮ ਨੂੰ ਉਹ ਨਹੀਂ ਕਹਿੰਦਾ ਮੈਂ ਤਾਂ ਮੈਂ ਅਸੀਂ ਅਸੀਂ ਕੰਮ ਦੀ ਰਾਜਨੀਤੀ ਕਰਦੇ ਆਂ ਚੰਮ ਦੀ ਰਾਜਨੀਤੀ ਨਹੀਂ ਕਰਦੇ ਇਹਨਾਂ ਵਾਂਗੂ ਜਿਹੜੀ ਨਫ਼ਰਤ ਫਲਾਉਂਦੇ ਨੇ ਇਹ ਸੋ ਆਪਾਂ ਭਾਈਚਾਰਾ ਵੀ ਕਾਇਮ ਰੱਖਣਾ ਵੀਰੋ ਆਪਣੇ ਭਾਈਚਾਰ ਸਾਡੀਆਂ ਈਦਾਂ ਸਾਡੀਆਂ ਸੰਗਰਾਂਦਾਂ ਸਾਡੀਆਂ ਰਾਮ ਨੌਮੀਆਂ ਸਾਡੀਆਂ ਕ੍ਰਿਸਮਸਾਂ ਸਾਡੇ ਗੁਰਪੁਰਬ ਸਾਡੀਆਂ ਸਾਡੀਆਂ ਜਿਹੜੀਆਂ ਹਾ ਹਨੂਮਾਨ ਜਨਮ ਦਿਨ ਸਾਂਝੀਆਂ ਨੇ ਅਸੀਂ ਸਾਰੇ ਇਕੱਠੇ ਮਨਾਉਨੇ ਆ ਸੋ ਮੈਂ ਇਹਨਾਂ ਨੂੰ ਕਹਿਣਾ ਚਾਹੁੰਗਾ ਭਾਜਪਾ ਵਾਲਿਆਂ ਨੂੰ ਇਹ ਕੋਸ਼ਿਸ਼ ਨਾ ਕਰੋ ਕਿ ਇੱਥੇ ਤੁਸੀਂ ਸਾਡੇ ਭਾਈਚਾਰੇ ਨੂੰ ਤੋੜ ਦੋਗੇ ਜਾਂ ਲੜਾ ਦੋਗੇ ਸਾਨੂੰ ਇਹ ਬਾਕੀ ਜਿੱਥੇ ਮਰਜ਼ੀ ਕੁਛ ਕਰੀ ਜਾਓ ਪੰਜਾਬ ਦੇ ਵਿੱਚ ਇਹ ਨਹੀਂ ਹੁੰਦਾ ਇਸ ਗੱਲ ਦਾ ਮੈਨੂੰ ਮਾਣ ਹੈ ਸੋ ਮੈਂ ਤਾਂ ਇਹੀ ਕਹਿਣਾ ਹੁੰਨਾ ਕਿ ਲੰਬੇ ਸਫਰ ਕੋ ਮੀਲੋਂ ਵਿੱਚ ਮਤ ਵੰਟਿਏ ਕੌਮ ਕੋ ਕਬੀਲੋਂ ਵਿੱਚ ਮਤ ਵੰਟਿਏ ਇੱਕ ਬਹਿਤਾ ਦਰਿਆ ਹੈ ਮੇਰਾ ਭਾਰਤ ਦੇਸ਼ ਇਸ ਕੋ ਨਦੀਆਂ ਔਰ ਝੀਲੋਂ ਵਿੱਚ ਮਤ ਵੰਟਿਏ ਇਹ ਦੇਸ਼ ਅਸੀਂ ਲੈ ਕੇ ਦਿੱਤਾ ਹੈ ਇਹ ਦੇਸ਼ ਸਾਡੇ ਸਾਡੇ ਬਜ਼ੁਰਗਾਂ ਦੀਆਂ ਕੁਰਬਾਨੀਆਂ ਕਰਕੇ ਮਿਲਿਆ ਆ ਕਰਤਾਰ ਸਿੰਘ ਸਰਾਭੇ ਦੀ ਧਰਤੀ ਤੇ ਖੜੇ ਆ ਵੀਰੋ ਇਹ ਭਗਤ ਸਿੰਘ ਦਾ ਧਰਤੀ ਆ ਇਹ ਗੁਰਨਾਨ ਸਿੰਘ ਸਾਹਿਬ ਦੀ ਧਰਤੀ ਹੈ ਇਹ ਗੁਰੂ ਤੇਗ ਬਹਾਦਰ ਜੀ ਦੀ ਧਰਤੀ ਹੈ ਇਹ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਧਰਤੀ ਹੈ ਸਾਨੂੰ ਤੁਸੀਂ ਸਾਨੂੰ ਤੁਸੀਂ ਇਹ ਨਾ ਕਿਹੋ ਕਿ ਦੇਸ਼ ਅਸੀਂ 90% ਕੁਰਬਾਨੀਆਂ ਸਾਡੀਆਂ ਨੇ ਸੋ ਇਸ ਕਰਕੇ ਤੁਸੀਂ ਝਾਕੀਆਂ ਸਾਡੀਆਂ ਕੱਢਤੀਆਂ ਵਿੱਚੋਂ ਕਿ ਝਾਕੀ ਰਿਜੈਕਟ ਕਰਤੀ 26 ਜਨਵਰੀ ਚ ਉਹ ਭਗਤ ਸਿੰਘ ਹੋਰਾਂ ਦੀ ਲਾਲ ਲਾਜਪਤਰਾਏ ਜੀ ਦੀ ਸੋ ਮੈਂ ਇਹਨਾਂ ਨੂੰ ਕਿਹਾ ਮੈਂ ਕਿਹਾ ਇੱਥੇ ਗਦਰੀ ਬਾਬਿਆਂ ਤੇ ਕਰਤਾਰ ਸਰਾਬਿਆਂ ਦਾ ਏਰੀਆ ਹੈ ਤੁਸੀਂ ਸਾਨੂੰ ਸਾਡੇ ਬਿਨਾ ਆਜ਼ਾਦੀ ਦੇ ਜਸ਼ਨ ਨਹੀਂ ਮਨਾ ਸਕਦੇ ਸੋ ਅਸੀਂ ਉਹ ਝਾਕੀਆਂ ਸਾਰੇ ਪਿੰਡਾਂ 'ਚ ਭੇਜਤੀਆਂ ਹੁਣ 10 ਬਣਾ ਲੈ ਸੈੱਟ ਮੈਂ ਪਹਿਲਾਂ ਤਾਂ ਇੱਕੋ ਹੀ ਬਣਨਾ ਸੀ ਨਾ 10 ਬਣਾ ਲੈ ਮੈਂ ਕਿਹਾ ਦਿਖਾਓ ਪਿੰਡਾਂ 'ਚ ਜਾ ਕੇ ਸੋ ਵੀਰੋ ਇਹ ਇਹ ਸਮਝਦੇ ਨੇ ਪਤਾ ਨਹੀਂ ਅਸੀਂ ਜਿਹੜਾ ਐਂ ਪੰਜਾਬ ਨੂੰ ਬਦਲ ਲਾਂਗੇ ਜਾਂ ਟਰਾਲਾਂਗੇ ਜਾਂ ਕੋਈ ਹੋਰ ਆਪਾਂ ਕੋਈ ਡਰਣ ਡੋਣ ਵਾਲੇ ਨਹੀਂ ਆਪਾਂ 1 ਜੂਨ ਨੂੰ ਜਾਣਾ ਤੇ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੇ ਜਿਹੜੇ ਸੁਪਨੇ ਨੇ ਉਹਨਾਂ ਦੀ ਆਜ਼ਾਦੀ ਜਿਹੜੀ ਹੈ ਉਹ ਘਰਾਂ ਤੱਕ ਪਹੁੰਚਾਉਣੀ ਹੈ ਵੀਰੋ ਆ ਏਅਰਪੋਰਟ ਹਲਵਾਰੇ ਬਣ ਰਿਹਾ ਹੈ ਇਹ ਜ ਜੂਨ ਜਲਾਈ ਚ ਚੱਲ ਪੂਗਾ ਫਲਾਈਟਾਂ ਸ਼ੁਰੂ ਹੋ ਜਾਣਗੀਆਂ ਉਹਦਾ ਨਾਮ ਰੱਖਿਆ ਸ਼ਹੀਦ ਕਰਤਾਰ ਸਿੰਘ ਸਰাবা ਇੰਟਰਨੈਸ਼ਨਲ ਏਅਰਪੋਰਟ ਹਲਵਾਰਾ ਮੋਹਾਲੀ ਵਾਲੇ ਮੋਹਾਲੀ ਵਾਲੇ ਏਅਰਪੋਰਟ ਦਾ ਨਾਮ ਰੱਖਿਆ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਮੋਹਾਲੀ ਸੋ ਵੀਰੋ ਅਸੀਂ ਉਹਨਾਂ ਦੇ ਨਾਮ ਤੇ ਰੱਖੀਏ ਜਿਨ੍ਹਾਂ ਨੇ ਸਾਨੂੰ ਦੇਸ਼ ਲੈ ਕੇ ਦਿੱਤਾ ਜਦੋਂ ਮੈਂ ਫੈਸਲਾ ਕੀਤਾ ਜਦੋਂ ਮੈਂ ਪਹਿਲੇ ਹੀ ਫੈਸਲਾ ਕੀਤਾ 16 ਮਾਰਚ ਨੂੰ ਜਦੋਂ ਖਟਕੜ ਕਲਾਂ ਸੌਹ ਚੁੱਕੀ ਐ ਪਹਿਲੇ ਫੈਸਲਾ ਇਹ ਸੀਗਾ ਕਿ ਸਰਕਾਰੀ ਦਫ਼ਤਰਾਂ 'ਚ ਮੁੱਖ ਮੰਤਰੀ ਦੀ ਫੋਟੋ ਨਹੀਂ ਲੱਗੂਗੀ ਉੱਥੇ ਸ਼ਹੀਦ ਭਗਤ ਸਿੰਘ ਤੇ ਡਾਕਟਰ ਭੀਮrao ਅੰਬੇਦਕਰ ਜੀ ਦੀ ਫੋਟੋ ਲੱਗੂਗੀ ਜਿਨ੍ਹਾਂ ਨੇ ਸੰਵਿਧਾਨ ਬਣਾਇਆ ਸੰਵਿਧਾਨ ਲਿਖਿਆ ਸੋ ਇਹ ਆਪਦੀ ਇਹਨਾਂ ਦੀ ਆਪਦੀਆਂ ਹੀ ਚਲਦੀਆਂ ਰਹਿੰਦੀਆਂ ਆਪਦੀ ਸੋ ਵੀਰੋ ਆਪਾਂ ਹੁਣ ਉਹਨੂੰ ਉਹ ਇੱਕ ਦੂਜੇ 'ਚ ਵੱਜਦੇ ਫਿਰਦੇ ਨੇ ਸੁਖਵੀਰ ਬਾਦਲ ਤੋਂ ਸੰਭਾਲਿਆ ਨਹੀਂ ਜਾਂਦਾ ਕੰਮ ਆਪਸ 'ਚ ਕਰੇ ਲੜਾਈ ਹੋਈ ਪਈ ਐ ਠੀਕ ਐ ਨਾ ਤੇ ਉਹ ਵੀ ਕਿਸੇ ਦੀ ਨਹੀਂ ਸੁਣਦਾ ਉੱਥੇ ਅੰਨੇ ਨੂੰ ਬੋਲਾ ਖੇਚੀ ਫਿਰਦਾ ਸੋ ਇਹਨਾਂ ਦਾ ਟਾਈਮ ਹੁਣ ਲੰਘ ਗਿਆ ਇਹ ਇਹਨਾਂ ਨੇ ਬਹੁਤ ਚੰਮ ਦੀਆਂ ਚਲਾ ਲੀਆਂ ਹੁਣ ਲੋਕਾਂ ਦਾ ਟਾਂ ਟਾਈਮ ਹੈ ਹੁਣ ਰਾਜ ਥੋੜਾ ਵੀਰੋ ਤਾਂ ਮੇਰਾ ਮੈਨੂੰ ਸਾਥ ਦਿਓ ਮੇਰਾ ਸਾਥ ਦਿਓ ਮੈਂ ਕੱਲਾ ਨਾ ਕਿਤੇ ਮੈਨੂੰ ਲੜਾਈ ਲੜਨੀ ਪਏ ਜੇ ਲੜੀ ਤਾਂ ਮਜਾਨਾ ਪਰ ਜਦੋਂ ਤੁਸੀਂ ਨਾਲ ਆਗੇ ਨਾ ਫਿਰ ਮੈਨੂੰ ਹੌਸਲਾ ਤਿੱਗਣਾ ਚੌਗਣਾ ਹੋ ਜਾਊਗਾ ਤੇ ਆਪਾਂ ਤੇਰੀ ਸੋਚ ਤੇ ਬਹੁਤ-ਬਹੁਤ ਧੰਨਵਾਦ ਆ ਸ਼ੁਕਰੀਆ ਤੁਹਾਡਾ ਇਹ ਤੁਸੀਂ ਇੰਨੇ ਨੇਰੇ ਗਏ ਪਿਆਰ ਕਰ ਰਹੇ ਹੋ ਦੋਨੇ ਹੱਥ ਉੱਪਰ ਜਾ ਕੇ ਦੋ ਨਾਰੇ ਲਾ ਦਿਓ ਆ ਬਿੱਟੂ ਹੋਰਾਂ ਨੂੰ ਲੱਗ ਜਾਏ ਪਤਾ ਵੀ ਆ ਕੀ ਹੋਈ ਜਾਂਦਾ ਇਨਕਲਾਬ ਜੰਦਾਬਾਦ ਔਰ ਆਜੇ ਬੜਿੰਗ ਨੂੰ ਵੀ ਲੱਗ ਜਾਏ ਪਤਾ ਇੱਕ ਵਾਰੀ ਹੋਰ ਉੱਚੀ ਲਾ ਦਿਓ ਇਹ ਇਨਕਲਾਬ ਜੰਦਾਬਾਦ ਇਨਕਲਾਬ ਜੰਦਾਬਾਦ ਬੋਲੇ ਸੋਨਿਹਾਲ ਜੰਦਾਬਾਦ ਇੱਕ ਪੰਜ ਪੰਜ ਮਿੰਟ ਦਾ ਧੰਨਵਾਦ ਵੀ ਹੈ ਤੇ ਸਵਾਗਤ ਵੀ ਹੈ ਪੱਪੀ ਪ੍ਰਸ਼ਾਦ ਜੀ ਨੂੰ ਮੈਂ ਕਹਾਂਗਾ ਕਿ ਉਹ ਆਪਣਾ ਧੰਨਵਾਦ ਵੀ ਕਰਨ ਐਨੇ ਨੇਰੇ ਗਏ ਤੁਸੀਂ ਆਏ ਹੋ ਬੱਚਿਆਂ ਸਮੇਤ ਆਏ ਹੋ ਤੇ ਤੇ ਨਾਲ ਧੰਨਵਾਦ ਵੀ ਕਰਦੇ ਮਾਨਾ ਤੇਰੀ ਸੋਚ ਤੇ ਇਨਕਲਾਬ ਪੰਜਾਬ ਦਾ ਮਾਨ ਪੰਜਾਬਾ ਸਤਿਮਾਨ ਸਾਡੀ ਸ਼ਾਨ ਬਹੁਤ ਬਹੁਤ ਧੰਨਵਾਦ ਤੁਸੀਂ ਇੰਨਾ ਸਮਾਂ ਕੱਢ ਕੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਆ ਕੇ ਸੁਣਨ ਦਾ ਸਮਾਂ ਦਿੱਤਾ ਤੁਹਾਡਾ ਸਾਰਿਆਂ ਦਾ ਲੁਧਿਆਣਾ ਵਾਸੀਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਬਹੁਤ ਬਹੁਤ ਧੰਨਵਾਦ ਇਨਕਲਾਬ ਬਹੁਤ ਬਹੁਤ ਧੰਨਵਾਦ वाहे गुरु जी का खालसा वाहे गुरु जी की फतेह बहुत बहुत मेहरबानी जो जिंदाबाद रहो आबाद रहो, रहो। अक्सर लोगों को कहते सुना है जिंदा रहे तो फिर मिलेंगे अक्सर लोगों को कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे